ਹੌਲੀ ਜਾਈਂ ਜਮਾਂ ਹੀ ਆ।
ਚੱਕ ਦੇਣੀ ਆ ਇਹ, ਗੱਭੇ ਪੰਡ ਇੱਕ ਆ ਜਾਂਦੀ ਆ।
ਆ ਚੱਕ ਤੂੰ ਪਹਿਲਾਂ ਆਪਣਾ।
ਉਹ ਪੰਡ ਹੈ ਨਹੀਂ, ਪੰਡ ਥੱਲੇ ਇੱਕ, ਦੋ, ਤਿੰਨ ਪੰਡਾਂ ਹੋ ਚਾਹੀਦੀਆਂ ਇਹ ਲਦਾਈ ਵਾਸਤੇ।
ਇੱਕ ਗੇੜਾ ਹੋਰ ਆ।
ਗੇੜਾ ਇੱਕ ਹੋਰ ਹੈ ਜੀ।
ਬਾਕੀ ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਤੇ ਤੂੜੀ ਢੁਆਈ ਚੱਲਦੀ ਬਾਈ, ਮਾਰੋ ਮਾਰ ਕੰਮ। ਕੱਲ ਕੱਢੀ ਆ ਗੱਗੇ ਨਹੀਂ, ਬਹੁਤ ਕਾਹਲੇ ਆ।
ਤੂੰ ਰਾਤ ਨਹੀਂ ਮੰਨਿਆ, ਰਾਤ ਰੋਡ ਨਹੀਂ ਨਹੀਂ।
ਲੈ। ਮੈਂ ਵੀ ਅੱਜ ਥਰੈਸ਼ਰ ਦਾ ਕਰਾਉਣਾ ਤਾਂ ਇੱਕ ਪੁਲੀ ਚੇਂਜ ਕਰਾਉਣੀ ਉਹਦੀ, ਇੱਕ ਉਹਦੇ ਪੱਖੇ ਦਿਖਾਉਣੇ ਉਹਨੂੰ।
ਬਾਈ ਮੈਂ ਚਾਰਾ ਬੀਜਣਾ ਉਰੇ, ਚੱਕਰ ਤਾਂ ਹਾਂ।
ਉਹ ਕਹਿੰਦਾ ਅੱਜ, ਕਹਿੰਦਾ ਉਹ ਹੈ ਵਿਸਾਖੀ ਆ।
ਅੱਜ ਵਿਸਾਖੀ ਆ।
ਹਾਂ।
ਕਿਆ ਗੱਲ ਹੋ ਗਈ ਫਿਰ?
ਤੇ ਦੁਕਾਨਾਂ ਬੰਦ ਹੋਣੀਆਂ ਅੱਜ।
ਉਹ ਬੰਦ ਹੋਣੀ ਆ। ਸਾਰੇ ਨਹੀਂ ਬੰਦ ਹੋਣੀਆਂ ਪਰ।
ਹਾਂ।
ਪਤਾ ਗੱਲ ਆ।
ਕੱਲ੍ਹ ਨੂੰ ਕਰ ਲਾ ਲੂੰਗੇ, ਉਰੇ ਕਿਹੜਾ ਧੱਕਾ ਏ। ਵੀ ਬਹੁਤ ਜ਼ੋਰਾਂ ਪਰ ਚੱਲਦਾ ਕੰਮ ਸੀਜ਼ਨ ਵਾਲਾ।
20 ਕੁ ਪੰਡਾਂ ਰਹਿ ਗਈਆਂ ਬਸ।
ਹਲੇ ਕਣਕਾਂ ਉਸ ਤਰ੍ਹਾਂ ਪੱਕੀਆਂ ਨਹੀਂ ਹੈਗੀਆਂ, ਵੱਢੀ ਜਾਂਦੇ ਆ ਲੋਕ।
ਹਾਂ, ਅਗੇਤੀ ਤਾਂ ਪੱਕ ਗਈਆਂ।
ਹਾਂ, ਹਲੇ ਉਹ ਆਉਂਦੀ ਆ, ਮੱਖੀ ਆਉਂਦੀ ਬਹੁਤ ਵਿੱਚ।
ਹੈਗਾ ਹਲੇ ਫਰਕ ਟਾਈਮ ਤਾਂ।
ਆ ਤੂੜੀ 'ਚ ਵੀ ਫਰਕ ਹੈ, ਮੈਂ ਦੱਸਤਾ ਤੈਨੂੰ।
ਚਾਰ ਕੁ ਦਿਨ ਚਾਹੀਦੇ ਹਲੇ, ਹਫਤਾ ਖੰਡ ਹੋਰ।
ਹਾਂ।
ਹਫਤਾ ਚਾਹੀਦਾ ਹਲੇ।
ਤੂੜੀ ਵੀ ਤੇਰੀ ਉਨੀ ਹੈ ਨਹੀਂ, ਜੇ ਤੂੰ ਕਹੇ ਵੀ ਕੱਢਣੇ ਵਾਲੀ ਦੀ ਕਣਕ ਇਹ, ਇੱਕ ਧੱਕੇ ਨਾਲ ਬਾਪੂ ਨੇ ਮੀਂਹ ਕਰਕੇ ਤੇ ਕਢਾ ਲਈ।
ਨਾ, ਨਾ, ਕਣਕ ਤਾਂ ਕੱਢਣੀ ਯਾਰ।
ਕਾਹਨੂੰ ਕੀ ਕੱਢਣੀ ਯਾਰ।
ਉਹ ਕੱਢਣੀ ਆ, ਖਰਾਬ ਹੋ ਜਾ ਕੱਢਣੀ ਫਿਰ।
ਚੱਲ ਹੁਣ ਤਾਂ ਨਿਕਲ ਗਈ ਤੂੜੀ ਵੀ, ਅੰਦਰ ਚੱਲ ਜਾਣੀ। ਹੁਣ ਤਾਂ 5 ਮਿੰਟ, 10 ਮਿੰਟ ਹੋਰ ਆ ਤੇਰੇ ਕੋਲ, ਉਤਰ ਕੇ ਇੱਕ ਗੇੜੇ 'ਚ ਫੇਰ ਪੈ ਜਾਣੀ, ਸਾਰੀ ਪੈ ਜਾਣੀ ਨਾਲੇ।
ਹਾਂ, ਉਹਤੇ ਬਾਅਦ ਟਰੈਕਟਰ ਲਾ ਕੇ ਵਾਹੁਣਾ ਵੀ ਫਿਰ ਨਾਲ ਦੀ ਨਾਲ। ਤਵੀਆਂ ਦੇ ਦੀ ਮੈਨੂੰ।
ਮੱਕੀ ਵੀ ਨਾਲ ਦੀ ਨਾਲ ਬੀਜ ਕੇ ਵੱਢ ਲਿਓ।
ਤਵੀਆਂ, ਹਾਂ, ਬੀਜ ਕੇ ਤਵੀਆਂ ਨਾਲ ਆ ਕੇ।
ਇਹਦਾ ਕੁਝ ਨਹੀਂ ਪਤਾ, ਇਹਨੇ ਕਿਹੜਾ ਗੇਅਰ ਪਾ ਦੇਣਾ, ਪਰਾਂ ਹੋ ਜਾ ਬਾਪੂ ਨੇ। ਉਹ ਹੌਲੀ ਜਾਈਂ, ਹੌਲੀ ਆ।
ਆਰਾਮ ਨਾਲ ਚਲੋ, ਆਰਾਮ ਨਾਲ।
ਹੌਲੀ, ਪਿੱਛੇ ਪਿੱਛੇ ਆਈਂ।
ਠੀਕ ਹੈ, ਚਲੋ, ਚਲੋ। ਨਾ, ਠੀਕ ਆ। ਆ ਪੰਡ ਗਿਰੂਗੀ ਤੇਰੀ ਆਹ ਵਾਲੀ। ਚਲੋ ਯਾਰ ਫਿਰ ਤਾਰੀਏ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਮਸ਼ੀਨ ਲੱਗਣ ਲੱਗੀ ਆ ਉਹਦੀ ਵਾਲੀ, ਚੈੱਕ ਹੋਣ ਲੱਗੀ ਆ।
ਠੀਕ ਆ, ਹਲਕਾ 2 ਦਿਨ 4 ਦਿਨ ਦੀ ਕਸਰ ਆ ਜਾਂ।
4 ਦਿਨ ਦੀ।
ਹਾਂ।
ਹੱਥ ਨਾਲ ਕਿ ਦੂਈ ਮਸ਼ੀਨ ਨਾਲ?
ਕਿਆ ਚਾਹੇ ਮਸ਼ੀਨ ਤੇ ਵੜਾ, ਚਾਹੇ ਹੱਥ ਨਾਲ ਵੜਾ।
4 ਦਿਨ ਨਾ ਵੜਾ ਮਹਾ ਜੀ।
4 ਦਿਨ ਨਾ ਵੜਾ, ਅੱਜ ਆਪਦੇ ਨਹਿਰ ਹਰਾ ਹੈ।
13 4 17।
ਹਾਂ।
17 ਨੂੰ ਵੜਾ ਦਵਾਂ।
ਬਸ 17 18।
ਫਿਰ ਆਏ ਆ, ਇੱਕ ਦੋ ਦਿਨ ਧੁੱਪ ਦੀ ਲੋੜ ਆ ਫਿਰ ਇਹਨੂੰ।
ਨਾਲੇ ਮੌਸਮ ਦਾ ਪਤਾ ਲੱਗ ਜੂਗਾ।
ਬਾਕੀ ਬਾਈ ਮੌਸਮ ਵੀ ਖਰਾਬ ਆ, ਦੱਖਣ ਪੂਰਾ ਚੱਲਦਾ।
ਹਾਂ।
ਹੈ?
ਦੱਖਣ ਪੂਰਾ ਚੱਲਦਾ ਹੈ। ਗੜਬੜ ਹੈਗੀ ਅੱਜ, ਇਹ ਕੁਛ ਕਰੂਗਾ ਅੱਜ ਇਹ। ਚਾਹੇ ਹਨੇਰੀ ਆਵੇ, ਝੱਖੜ ਆਵੇ, ਕਿਣੀਆਂ ਪੈਣ ਚਾਰ, ਜਿਹੜੇ ਹਿਸਾਬ ਨਾਲ ਦੱਖਣ ਚੱਲਦਾ ਸਵੇਰ ਦਾ, ਹਨਾ?
ਹਾਂਜੀ। ਤੇ ਬਾਕੀ ਬਾਈ
ਕਹਿੰਦੇ ਇੱਕ ਦਿਨ ਬਾਅਦ ਵੱਢੀ ਆ ਤੇ ਹਰੀ ਆ, ਆਹ ਇੱਥੇ ਨਿਕਲ ਗਈ ਅੰਦਰ ਵੀ।
ਬਾਕੀ ਬਾਈ ਆ ਗਈ ਜੱਗੇ ਰਾਂ ਦੀ, ਉਧਰ ਲੱਗੇ ਹੋਏ ਆ ਸਾਹਿਬਜੋਤ ਵਾਲੀ ਕੱਢਣ।
ਉਹ ਸਾਹਿਬਜੋਤ ਵੀ ਨਿਕਲਦੀ ਇੱਥੇ।
ਨਿਕਲਦੀ ਆ ਤੇ ਲੇਬਰ ਕਹਿੰਦੀ ਆ ਵੀ ਇਹ ਤੋਂ ਬਾਅਦ ਆਹ ਕੱਢ ਦੋ। ਹਾਂ।
ਨਿਕਲਦੀ ਬਾਈ ਹਲੇ।
ਇਹਦਾ ਬਾਈ ਲੈ ਹਰਿਆਈ ਪਈ ਆ ਤਾਂ।
ਹਰਾ ਪਿਆ ਥੱਲੇ। ਅਰੇ ਇਹ ਮਰੀਆਂ ਨੇ ਭਈਏ। ਭਈਏ ਕਹਿੰਦੇ ਥੱਲੇ ਕਣਕ ਵੱਢਣ ਲੱਗੀ ਏ, ਕੱਢ ਕੇ ਫਟਾਫਟ।
ਹੋਰ, ਹੋਰ, ਇਹ ਬੰਨ ਹੋਏ ਹੋਏ ਆ।
ਹਾਂ। ਆ ਗੁੜਤਾ ਕਿੰਨਾ ਸਾਰੇ।
ਦੇਖ ਤਾਂ ਚਾਚੇ।
ਹੈਂ?
ਦੇਖ ਤਾਂ।
ਸਾਰੇ ਗੁੜਤਾ।
ਹਾਂ।
ਲਓ ਥੋੜੇ ਦੂਰ ਮੇ ਹੋ।
ਕੌਲੀ ਇੱਕੋ ਸਾਰੇ ਚ ਫੇਰਤੀ।
ਕੱਲ ਬਠੇਨ ਮੈਨੂੰ ਉਰੇ ਵੱਢਣਾ ਪੈਣਾ, ਮੇਰਾ ਪਾਣੀ ਨਾਲ ਭਰਿਆ।
ਵੱਢ ਲਈ ਯਾਰ, ਮੈਂ ਆਪ ਗਲਿਆ ਪਿਆ ਇਹ। ਅੱਜੇ ਵੱਢ ਲਈ।
ਅੱਜ ਤਾਂ ਮੈਂ ਵੱਢ ਕੇ ਰੱਖਤਾ।
ਅੱਛਾ।
ਬੰਦੇ ਦੇ ਜੰਮ ਪੂਰਾ ਉੱਥੇ ਤੇ।
ਹਾਂ, ਚਾਚੇ ਨੂੰ ਐਂ ਦੱਸ ਹੁਣ ਜੇ ਪਾਣੀ ਕਿਆ ਕਰਾਂ ਇਹਦਾ?
ਤਵੀਆਂ ਘੁਮਾਈਆਂ ਦੀਆਂ ਨਾ।
ਤਵੀਆਂ ਘੁਮਾ ਸਾਰੇ ਚ ਕੌਲੀ।
ਘੁਮਾ ਕੇ ਕੋਲੀ ਘੁਮਾ। ਕਿੰਨਾ ਫਾਇਦਾ ਕਰਕੇ ਤੁਸੀਂ ਦੇਖ, ਸਾਂਝ ਸਵੇਰ ਲੱਗੇ ਆ। ਅਸੀਂ ਰੁਪਿਆ ਘੱਟ ਤੇ ਘੱਟ 3-4, 4000 ਰੁਪਿਆ ਬਚਾ ਕੇ।
ਅਸੀਂ 6 ਵਜੇ ਤੇ ਲੱਗਣਾ।
ਆਹੋ ਫਿਰ।
9 ਵਜੇ ਅਸੀਂ ਆਪਣਾ ਛੱਡ ਦੇਣਾ ਕੰਮ।
ਹੋਰ ਯਾਰ।
ਜਿੱਥੇ ਮਰਜੀ ਆ। ਆਦੇ ਚਾਚੇ, ਆਪਾਂ ਕਹੀ ਜਾਂਦੇ ਆ ਵੀ ਸੁੱਕਾ ਹੈ, ਸੁੱਕਾ ਹੈ, ਦੇਖ। ਆਦੇ ਆ ਤਾਜ਼ਾ ਹੀ ਜੰਮੇ ਹੋਇਆ ਗੰਨਾ।
ਗੰਨਾ ਨਿਕਲਦਾ ਬਹੁਤ ਆ ਜਾਂ।
ਹਾਂ।
ਗੰਨਾ ਤੇਰਾ ਜੰਮ ਠੀਕ ਆ। 18 ਹੈ ਨਾ?
18 ਜੀ ਇਹ।
ਠੀਕ ਆ ਗੰਨਾ।
ਉਹ ਵੀ ਗੜਾਤਾ ਆਪਾਂ ਨੇ ਦੂਆ।
ਉਹ ਵੀ ਗੜਾਤਾ ਹੈ।
ਕਿਆ ਉਹ 18?
38।
38, ਸੌਰੀ।
ਉਹ ਭਈਏ ਤੇ ਕਢਾਇਆ?
ਹਾਂ, ਉਹ ਭਈਆਂ ਤੇ ਆ ਦੇ ਚਾਚੇ।
ਨਿਕਲਦਾ ਬਹੁਤ।
ਆ ਦੇ। ਇਹ ਹੈ ਨਹੀਂ ਤਾਂ ਜਿਹਨੂੰ ਗੁੱਡਿਆ ਸੀ।
ਸਾਰਾ ਤਾਜ਼ਾ ਨਿਕਲਿਆ।
ਸੱਕ ਜੀ ਸਾਰੀ ਬਣਤੀ ਸੀ ਇਹਦੀ।
ਸਾਰਾ ਨਿਕਲਿਆ, ਇਹਦਾ ਜੰਮੀ ਜਾਣਾ ਗੰਨਾ, ਇਹਦਾ ਜੰਮੀ ਜਾਂਦਾ ਇਹਦਾ। ਆ ਦੇਖ ਹੁਣ 2 ਦਿਨ ਦੇ ਨਿਕਲੇ ਬਾਹਰ।
ਹਾਂ, ਹਾਂ, ਤਾਜ਼ਾ ਹੀ ਆ ਇਹ।
ਕਿੰਨਾ ਨਿਕਲਿਆ, ਚਾਰ ਬੋਗਾ 2 ਦਿਨ ਦੇ ਨਿਕਲੇ ਵੇ।
ਹੁਣ ਇਹਨੂੰ ਚਾਚੇ ਐਨ ਉਹ ਕਰਕੇ ਤੜਫਾ ਕੇ ਜਾਂ ਪਾਣੀ ਲੱਗਣਾ, ਜਦ ਇਹ ਖਤਮ ਹੋ ਜਾਣਾ ਪਾਣੀ ਪੈਂਦੇ ਹੀ।
ਤੜਫਾ ਕੇ ਹੀ।
ਹਾਂ।
ਤੜਫਾ ਕੇ ਜੀ ਲਾਵੇ ਇਹਨੂੰ।
ਹੋਰ, ਹੋਰ।
ਠੀਕ ਨੀ?
ਹੋਰ ਕਿਆ?
ਕਿਹੜਾ ਬੂਟਾ ਜਿਹੜੀ ਮਰਜ਼ੀ ਦਵਾਈ ਕਰਦੀ।
ਜਿਹੜੀ ਮਰਜ਼ੀ।
ਜਿਹੜਾ ਸਾਫ਼ ਹੋ ਜਾਣਾ ਖੇਤ। ਹੈਂ? ਇਹਨਾਂ ਤੇਰਾ ਉਹ ਵੀ।
ਬਾਕੀ ਉਹ ਜੇ ਦੱਸ ਹੁਣ ਕਿਆ ਪਾ ਦੇਵਾਂ ਡਾਇਆ ਡੂਆ?
ਛੱਡਦੇ ਤੈਨੂੰ ਬੂਟੇ ਕਰਕੇ ਤਾਂ ਸਿੱਟਣਾ ਪੈਣਾ ਹੈ।
ਇੱਕ ਡਮਾਂ ਡਾਇਆ ਤੇ ਇੱਕ ਯੂਰੀਆ ਦਾ ਪਾ ਦਿੰਦਾ।
ਆ ਗਿਆ ਹੋ ਜੰਮਿਆ।
ਉਹ ਇਹਦਾ ਢੇਰ ਕੋਲ ਉਹ ਤਾਂ ਕਿਆ ਅੱਕ ਹਾਂ।
ਰਿੰਡ। ਰਿੰਡ ਦਾ ਬੂਟਾ ਇਹ।
ਇਹ ਤੇ ਰੇਹ ਚ ਪਈ ਹੋਈ ਆ।
ਹਾਂ।
ਇਹ ਖਾਸੀ ਆ।
ਇਹ ਰਿੰਡ ਦੇਖ ਲੈ, ਹੁਣ ਕੋਈ ਪੁੱਛਦਾ ਰਿੰਡ ਨੂੰ? ਹਾਂ। ਹੁਣ ਤਾਂ ਇਹਨੂੰ ਐ ਨਹੀਂ ਪਤਾ ਵੀ ਇਹ ਕਿਆ ਕਿਆ ਬਣਦਾ ਤਾ।
ਚੱਲ ਦੱਸ ਦੇ ਫਿਰ ਕਿਆ ਕਿਆ ਬਣਦਾ ਤਾ।
ਇਹਦਾ ਸਾਬਣ ਬਣਦਾ ਤਾ।
ਅੱਛਾ।
ਕੱਪੜੇ ਧੋਣੇ ਵਾਲਾ, ਘਰੇ ਹੀ ਬਣਾ ਲੈਂਦੇ ਤੇ।
ਅੱਛਾ, ਉਹ ਕਿੱਕਣਾ? ਉਹ ਕਿੱਕਣਾ?
ਮੈਂ ਤੈਨੂੰ ਦੱਸਤਾ ਵੀ ਕਿੱਕਣਾ ਬਣਦਾ ਤਾ।
ਹਾਂ।
ਸਾਬਣ ਬਣਦਾ ਤਾ।
ਠੀਕ ਆ।
ਸਮਝਿਆ? ਹੁਣ ਰਿੰਡ ਦਾ ਇੱਧਰ ਨੂੰ ਕਿਆ ਚੀਜ਼ ਆ, ਕਿਆ ਹੈ, ਇਹਨੂੰ ਥੋੜਾ ਜਿਹਾ ਲੱਗਦੀ ਆ। ਇੱਕ ਫਲ ਫਰੂਟ ਆਉਂਦਾ ਨੀ ਸਾਲੇ ਨੂੰ, ਕਿਆ ਕਹਿੰਦੇ ਆ, ਕੰਡੇ ਜਿਹੇ ਵਾਲਾ।
ਕੰਡੇ ਆ ਜੇ, ਜਿੱਥੇ ਮਾਰ ਉੱਥੇ ਖੜ ਜਾਂਦਾ।
ਹਾਂ, ਨਾ, ਨਾ, ਉਹ ਥੋੜਾ ਭੌਂਕੜਾ ਹੈ।
ਭੌਂਕੜਾ, ਹਾਂ।
ਇੱਕ ਫਲ ਫਰੂਟ ਆਉਂਦਾ ਹੈ।
ਹਾਂ।
ਲਾਲ ਜਿਹਾ ਹੁੰਦਾ ਥੋੜਾ।
ਹਾਂ।
ਲਾਲ ਜਿਹਾ ਹੁੰਦਾ, ਉੱਪਰ ਉਹਦੇ ਕੰਡੇ ਹੀ ਹੁੰਦੇ ਆ।
ਠੀਕ ਆ।
ਇਹ ਇੱਕਣੇ ਇਹਨੂੰ ਹੁੰਦੇ ਆ।
ਅੱਛਾ।
ਜਿਹੜੀ ਇਹਨੂੰ ਲੱਗਣਾ ਬੀਜ।
ਹਾਂ।
ਉਹ ਬੀਜ ਦਾ ਸਾਬਣ ਬਣਦਾ ਹੁੰਦਾ ਤਾ। ਇਹਦੇ ਮੈਂ ਬੀਜ ਨਿਕਲਦਾ ਐਡਾ ਕੁ।
ਅੱਛਾ।
ਉਹਦਾ ਫਿਰ ਭੰਨ ਭੁੰਨ ਕੇ ਉਹਨੂੰ ਫੇਰ ਇਹਦਾ ਸਾਬਣ ਬਣਦਾ।
ਹਾਂ। ਲਾਈਟ ਕਿਹੜੇ ਟਾਈਮ ਆਉਂਦੀ ਆ ਚਾਚੇ?
ਹੈਂ?
ਲਾਈਟ?
ਲਾਈਟ ਤਾਂ ਬਾਈ ਆ ਜਾਂਦੀ 8:30 ਵਜੇ ਰਾਤ ਨੂੰ।
ਅੱਛਾ।
8:30 ਤੇ ਸਵੇਰੇ 9-10 ਵਜੇ ਚੱਲਦੀ ਆ।
ਬਸ ਠੀਕ ਆ। ਮੀਂਹ ਜਿਹਾ ਦੇਖ ਲਈਏ।
ਕੰਮ ਦਾ ਮਿੱਤਰਾ।
ਮੀਂਹ ਜਿਹਾ ਦੇਖ ਲਈਏ।
ਗੰਨਾ ਤੇਰਾ ਕੰਮ ਦਾ।
ਹਾਂ।
ਹੈਂ?
ਇਹ 'ਚ ਵੀ ਪਾ ਦੇਵਾਂ। ਮੈਂ ਕਿਹਾ ਇਹ ਦੱਸਿਆ।
ਮਾਰੀ, ਮੇਰੀ ਗੱਲ ਸੁਣ ਲੈ ਹੁਣ ਤੂੰ। ਇਹਨੂੰ ਭਰ ਕੇ ਨਾ ਪਾਣੀ ਨਾਲ। ਇਹਨੂੰ ਦੋ ਟੋਟੇ ਡਾ ਦੇ ਮਾਰੀ ਇਕੱਠੇ ਹੀ।
ਹਾਂ।
ਯੂਰੀਆ ਪਾ ਦੀਂ ਇੱਕ ਅੱਧਾ ਫੇਰ ਦੂਏ ਪਾਣੀ ਨੂੰ।
ਭਰ ਕੇ ਪਾਣੀ ਕਿ ਪਾਣੀ ਤੋਂ ਪਹਿਲਾਂ ਪਾ ਦੇਵਾਂ?
ਪਾਣੀ ਤੇ ਪਹਿਲਾਂ ਮਾਰ, ਛੱਡ ਕੇ ਪਾਣੀ ਨਾਲ ਭਰ ਦੇ।
ਬਸ ਠੀਕ ਆ।
ਤਾਂ ਹੀ ਗੁਰੂ।
ਹਾਂ।
ਦੇਖੀਂ ਮੈਂ ਬੂਟਾ ਕਿਆ ਕਹਿੰਦਾ।
ਬਾਕੀ ਆਪਾਂ ਨੇ ਚਾਚਾ ਤਸਲਾ ਤਸਲਾ ਉਦੋਂ ਹੀ ਪਾਇਆ ਪਿਆ ਵਿੱਚ।
ਨਾ, ਠੀਕ ਆ।
ਦੇਸੀ ਦੇ ਦਾ।
ਠੀਕ ਆ, ਹੁਣ ਤੇਰਾ ਗੰਨਾ ਪੱਕ ਕੇ ਪਿਆ।
ਹਾਂ।
ਹੁਣ ਕੱਖ ਨਹੀਂ ਇਹਨੇ ਰਲਣ ਦੇਣਾ।
ਨਹੀਂ, ਨਹੀਂ, ਕੱਖ ਕਿੱਥੇ ਰਲੂਗਾ ਹੁਣ?
ਹੁਣ ਨਹੀਂ ਰਲਦਾ ਕੱਖ।
ਗੋਡੇ ਗੋਡੇ ਤਾਂ ਹੋ ਗਿਆ ਇਹ।
ਜੱਗੂ ਵੀਰੀ ਲੱਗਿਆ ਵਾ ਜੀ, ਜੱਗੂ ਆ ਕੌਣ ਉਹ?
ਜੱਗੂ ਨਹੀਂ ਚਾਚੇ, ਲੱਗੇ ਵੇ ਛਟੀਆਂ ਉਹ ਕਰਨ।
ਜੱਗੂ ਆ।
ਹਾਂ, ਜੱਗੂ, ਜੱਗੂ ਡੈਡੀ ਆ। ਸਫਾਈ ਚੱਲਦੀ ਆ।
ਸਫਾਈ ਚੱਲਦੀ, ਕਿਆ ਹੈ, ਸਾਰੇ ਬੂਟੇ ਛਾਂਗ।
ਬੂਟੇ ਛਾਂਗਦੇ, ਬੂਟੇ ਨੀਵੇਂ ਬਹੁਤ ਤੇ ਮੇਰੇ ਵਾਂਗੂ। ਮੈਂ ਛਾਂਗੇ ਨਹੀਂ ਇੱਕ ਸਾਲ।
ਬੂਟਾ। ਆ ਬੂਟਾ ਛਾਂਗੀ।
ਇੱਕ ਸਾਲ ਦਾ ਮੈਂ ਛਾਂਗਦਾ ਹੀ ਨਾ, ਮੈਂ ਉਹ ਛਾਂਗੇ ਆ।
ਛਾਂਗੀ ਨਾ ਬੂਟਾ, ਹਾਂ। ਸਾਲ ਜੇ ਤਾਂ ਛਾਂਗਦਾ ਨਾ ਬੂਟਾ ਖੜ ਜਾਂਦਾ।
ਹਾਂ।
ਸਮਝਿਆ?
ਹੋਰ?
ਹੁਣ ਇਹਦੀ ਛੰਗਾਈ ਹੁੰਦੀ ਜਿਹੜੀ ਬੂਟੇ ਦੀ ਅਸਲੀ ਹੁੰਦੀ ਛੰਗਾਈ, ਪੱਤਾ ਝੜਿਆ ਹੋਇਆ ਜਦ।
ਪੱਤਾ ਝੜਿਆ ਪਿਆ।
ਹਾਂ, ਹੁਣ ਇੱਥੇ ਕੀੜਾ ਪੈਣੇ ਦਾ ਖਤਰਾ, ਇਹਨੂੰ ਪਾਣੀ, ਇਹਦੇ ਪਾਣੀ ਆ ਹੁਣ ਪੂਰਾ।
ਹਾਂ।
ਜਾਂ ਇੱਥੇ ਤੇ ਪਾਣੀ ਸਿੰਮਦਾ ਨਾ ਹੈ, ਇੱਥੇ ਇੱਥੇ ਤੇ ਪਾਣੀ ਸਿੰਮਣਾ ਇਹਦਾ।
ਤੇ ਕੀੜਾ ਪੈ ਜਾਂਦਾ ਇਹਨੂੰ।
ਮੈਂ ਹੁਣ ਛਿੱਲ ਕੇ ਦੇਖ ਲੈ, ਪਾਣੀ ਸਿੰਮੂਗਾ।
ਹਾਂ।
ਤੇ ਉੱਥੇ ਕੀੜਾ ਪੈਣੇ ਦੇ ਚਾਂਸ ਵੱਧਦੇ ਆ। ਜਾਂ ਆਪਣੀ ਛਿੱਲੀ ਹੁੰਦੀ ਆ, ਸੁੱਕੀ ਆ, ਵੀ ਪੱਤਾ ਝੜਿਆ ਪਿਆ।
ਹਾਂ। ਜਾਂ ਪੱਤਾ ਝੜ
ਫੇਰ ਥੱਲੇ ਦੇ ਖੁਰਾਕ ਨਹੀਂ ਖਿੱਚਦਾ ਇਹ।
ਜਾਂ ਪੱਤਾ ਝੜਿਆ ਇਹਦਾ।
ਹੁਣ ਜਾਂ ਇਹਨੂੰ ਪੱਤਾ ਫੁੱਟਿਆ, ਹੁਣ ਥੱਲੇ ਦੇ ਖੁਰਾਕ ਪੂਰੀ ਲੈਣੀ ਇਹਨੇ। ਜਾਂ ਬੂਟਾ ਖੜ ਜਾਂਦਾ, ਜਦ ਇਹ ਪੱਤਾ ਝੜ ਜਾਂਦਾ।
ਹਾਂ।
ਇਹਦਾ ਫਰਕ ਪੈਂਦਾ। ਹੁਣ ਇੱਥੇ ਕੀੜਾ ਲੱਗਣ ਦੇ ਚਾਂਸ ਵੱਧ ਜਾਂਦੇ। ਹੁਣ ਨਾ ਛਾਂਗੀ ਨਾ, ਗਾਹਾਂ ਨੂੰ ਛਾਂਗ ਲਈ। ਠੀਕ ਨਹੀਂ ਗੱਲ?
ਬਿਲਕੁਲ। ਬਾਕੀ ਵੀ ਆਪਾਂ ਨੇ 2 ਦਿਨ ਦੇਖ ਲੈਣਾ, ਉਹ ਤੇ ਬਾਅਦ ਪਾਣੀ ਲਾ ਦੇਣਾ ਇਹਨੂੰ। ਜੇ ਮਾੜਾ ਮੋਟਾ ਪੈ ਗਿਆ ਤਾਂ ਵੀ ਠੀਕ ਆ। ਪੈਣਾ ਤਾਂ ਨਹੀਂ ਹੈਗਾ ਇਹ ਜਿਹੜੇ ਹਿਸਾਬ ਨਾਲ। ਉਹ ਦੇਖ ਕਿਕਣਾ ਹਿਲਦੇ। ਥੱਲੇ ਹਵਾ ਨਹੀਂ ਲੱਗਦੀ, ਉੱਪਰ ਦੇਖਣਾ।
ਇੱਥੇ ਕਾਹਤੇ ਨਹੀਂ ਲੱਗਦੀ, ਉੱਪਰ ਨੂੰ ਇਹਦਾ ਫਰਕ ਪਾ ਪੈਂਦਾ।
ਕੂਲਰ ਆ। ਹਾਂ, ਇੱਥੇ ਹਵਾ ਨਹੀਂ ਲੱਗਦੀ, ਉਹ ਦੇਖ ਕਿਕਣਾ ਟੇਢੇ ਹੋਏ ਪਏ।
ਹਵਾ ਬੂਟੇ ਰੋਕਦੇ ਵੀ ਹਵਾ ਨੂੰ। ਠੀਕ ਨਹੀਂ?
ਹੋਰ ਕਿਆ।
ਉਹ ਚੱਲਦਾ ਬਾਈ ਹਰਸ਼ਵੀਰ ਦਾ ਥ੍ਰੈਸ਼ਰ।
ਬਾਹਰ ਕਰਿਆ ਅੱਧੇ ਘੰਟੇ ਦਾ ਕੰਮ ਨਹੀਂ ਹੈਗਾ, 15-20 ਮਿੰਟ ਦਾ ਕੰਮ ਹੋਣਾ।
ਹਾਂ, ਹੈਨਾ? ਗੇਟ 'ਚ ਆ ਗਿਆ ਕੰਮ।
ਹਾਂ।
ਜੱਗੇ ਨਾਲ ਹੀ ਤਾਂ ਮੈਂ ਕਹਿੰਦਾ ਅੱਜ 13, 14, 15, 15 ਦੇ ਬਾਅਦ ਨਿਕਲੂਗੀ।
ਆ ਤਾਂ ਹਰੀ ਤੇਰੇ ਸਾਹਮਣੇ ਹੀ ਹੈ।
ਹਾਂ, 15, 16 ਦੇ ਬਾਅਦ।
ਕਿਆ ਫਾਇਦਾ ਫਿਰ ਜੇ ਪਿੜ ਬਣਾ ਲਿਆ, ਫੇਰ ਖਰਾਬ ਹੋ ਜਾ ਕੰਮ ਹੁੰਦਾ ਫਿਰ।
ਹਾਂ।
ਯਾਰ, ਇਹ ਤਾਂ ਖੇਤ ਮੈਂ ਵੜ ਗਿਆ, ਥ੍ਰੈਸ਼ਰ ਕੱਢ ਕੇ ਨਿਕਲੇ।
ਹਾਂ।
ਹੈ ਕਿ ਨਹੀਂ?
ਬਿਲਕੁਲ।
ਇਹਨਾਂ ਦੀ ਸਰੋਂ ਝਾੜ ਦਊਗੀ।
ਇਹ ਵੀ ਦਊਗੀ, ਹਾਂ।
ਇਹ ਸਰੋਂ ਬਹੁਤ ਟੌਪ ਦੀ ਖੜੀ ਸੀ, ਆੜੀ ਪਈ ਸੀ ਸਰੋਂ ਪੂਰੀ ਇਹ।
ਹਾਂ।
ਹੈ ਕਿ ਨਹੀਂ?
ਹੋਰ, ਹੋਰ, ਚੱਲੀਏ?
ਚੱਲ ਚੱਲੀਏ।
ਤੇ ਮੱਕੀ ਦੇਖਦੇ ਆ ਉੱਥੇ।
ਮੱਕੀ ਦੇਖਾ ਕੇ ਲਿਆਉਂਦੇ ਯਾਰ, ਹੁਣ ਆ ਜਾ। ਦੇਖੀਏ ਕਿਆ ਕਹਿੰਦੀ ਆ, ਪਾਣੀ ਲਾਇਆ ਵਾ ਭਰ ਕੇ।
ਅੱਛਾ।
ਫੁੱਲ।
ਉੱਪਰ ਟਪਾਤਾ।
ਚੜਾਤਾ ਪਾਣੀ ਇੱਥੋਂ।
ਹਾਂ।
ਹੁਣ ਵਾਲਾ ਕਿਹਦਾ ਲੈ ਜੂਤੀ ਇਹਦੇ ਨੇ?
<laughs> ਅੱਜ ਸੀਜ਼ਨ ਦਾ ਟਾਈਮ।
ਹਾਂ। ਹਾਂ।
ਠੀਕ ਆ, ਚੱਲ ਦੇਖਦੇ ਆ। ਬਾਈ ਪਹੁੰਚ ਗਏ ਚਾਚੇ ਹੋਰਾਂ ਦੀ ਮੱਕੀ ਕੋਲ। ਚਾਚੇ, ਲੱਖ ਟੱਪ ਗਈ ਤੇਰਾ ਭਾਈ।
ਆ ਗਈ ਭਾਈ, ਉਰੇ ਆ ਗਈ ਮੇਰੇ।
ਹਾਂ।
ਹੈਂ?
ਹੁਣ ਨਹੀਂ ਪਤਾ ਲੱਗਣਾ ਇਹਦਾ।
ਦੋ ਟੋਟੇ ਮਾਰੇ ਆ ਉਧਰ ਇਕੱਠੇ ਹੀ।
ਅੱਛਾ।
ਮੈਂ ਹੁਣ ਮਸ਼ੀਨ ਮਸ਼ੂਨ ਤਾਂ ਛੱਡ ਦੇ ਖੜਾ ਹੁਣ।
ਹਾਂ।
ਜਿਹੜਾ ਪਹਿਲਾਂ ਪਾ ਲਿਆ, ਪਾ ਲਿਆ ਉਧਰ, ਮੈਂ ਹੁਣ ਦੋ ਟੋਟੇ ਮਾਰ ਇਕੱਠੇ। ਉਹ ਤੋਂ ਬਾਅਦ ਛੱਡਿਆ ਪਾਣੀ ਮੈਂ ਫਿਰ। ਦੂਏ ਦਿਨ। ਚੌਥੇ ਲਾਇਆ ਤਾ ਪਾਣੀ, ਹੁਣ ਵੀ ਇਹਦਾ ਸਲਾਬਾ ਹੈਗਾ ਪੱਟਾ ਦੇਖਦਾ।
ਪਾਣੀ ਭਰ ਕੇ ਲਾਇਆ ਨਾ?
ਹਾਂ, ਫੁੱਲ ਭਰ ਕੇ ਲਾਇਆ ਤਾ ਪਾਣੀ। ਇਹਨਾਂ ਨੂੰ ਸਾਰਾ ਸਲਾਬਾ ਆਇਆ ਵਾ ਹੁਣ।
ਬਸ ਠੀਕ।
ਇਹਦੇ ਅਗਲਾ ਹੋਰ ਭਰ ਕੇ ਲਾਉਂਗਾ ਥੋੜਾ ਜਿਹਾ।
ਹਾਂ, ਹੁਣ ਤਾਂ ਨੀ ਖਿੱਚੀ ਜਾਣਾ ਪਾਣੀ, ਹੁਣ ਇਹਦਾ ਉਹ ਵੀ ਬੂਟਾ ਹੀ ਬੜਾ ਹੋ ਗਿਆ।
ਬੂਟਾ ਬੜਾ ਹੋ ਗਿਆ, ਨਾਲੇ ਧੁੱਪ ਬਹੁਤ ਫਰਕ ਪੈਂਦਾ।
ਧੁੱਪ ਬਹੁਤ ਪੈਂਦਾ।
ਧੁੱਪ ਦਾ ਬਹੁਤ ਫਰਕ।
ਇਹ ਤੇ ਨਜ਼ਰ ਚਾਚੇ, ਜੇ ਧੁੱਪ ਨਿਕਲੇ ਵੀ ਨਾ, ਤਾਂ ਵੀ ਪਾਣੀ ਖਿੱਚ ਹੋਈ ਜਾਂਦਾ।
ਹਾਂ। ਹੁਣ ਤਾਂ ਠੀਕ ਆ ਮੱਕੀ ਯਾਰ।
ਮੱਕੀ ਐਨ ਤਾਂ ਇੱਕ ਨੰਬਰ ਆ।
ਹਾਂ। ਹੁਣ ਵਧੀਆ ਐ ਮੱਕੀ।
ਹੋਰ।
ਹੁਣ ਸੁੰਡੀ ਸੰਡੀ ਨਹੀਂ ਹੈਗੀ, ਕੋਰਾਜੀਨ ਕਰੀ ਦੀ ਇਹਦੇ ਪਰ।
ਕੋਰਾਜੀਨ ਦਾ ਇਹਦਾ ਫਰਕ ਇਹ ਆ।
ਹਾਂ, ਇਹਦੇ ਹੁਣ ਸੁੰਡੀ ਸੰਡੀ ਕੋਈ ਨਹੀਂ ਹੈਗੀ। ਆਹ ਜਿਹੜੀ ਗਲੀ ਪਹਿਲਾਂ ਪੱਤਾ ਭੰਨਿਆ ਪਿਆ ਨਾ ਮਾੜਾ ਮੋਟਾ ਜਿੱਕਣਾ, ਆਹ ਭੰਨਿਆ ਪਿਆ ਤੇ ਇੱਥੇ ਤੋਂ ਗਲੀ ਨਿਕਲੀ ਪਈ, ਗਲੀ ਨਿਕਲੀ ਹੋਣੀ ਪੱਤੇ ਨੂੰ।
ਆ ਦੇ।
ਹਾਂ, ਇਹ ਨਾ ਥੋੜੀ ਪਹਿਲਾਂ ਹੈਂਡ ਨਾ ਕਰੀ ਆ ਇਹ।
ਅੱਛਾ, ਪੱਤਾ ਛੋਟਾ ਤਾ।
ਹਾਂ, ਜਾਂ ਛੋਟਾ ਤਾ ਜਾਂ ਹੈਂਡ ਪੈ ਗਈ ਸੀ। ਉਹਨੇ ਭੰਨੇ ਪੱਤੇ ਖਾਸੇ ਇਹਦੇ।
ਚੱਲ ਕੋਈ ਨਹੀਂ।
ਹਾਂ, ਆਹ ਉਹਦੇ ਭੰਨੇ ਵੀ ਹੋਰ।
ਨਾ ਖਾਸਿਆਂ ਨੂੰ ਆ।
ਹਾਂ। ਇੱਕ ਸਪਰੇ ਕਰ ਦੂੰਗੇ ਹੋਰ, ਹਲੇ ਸੁੰਡੀ ਤਾਂ ਹੈ ਤਾਂ ਹੈ ਨਹੀਂ ਹਲੇ ਯਾਰ, ਹੈਨਾ?
ਹੈ ਨਹੀਂ।
ਇਹ ਕਿਆ ਚੀਜ਼ ਆ ਫਿਰ?
ਕਿਹੜੀ?
ਆ ਸੁੰਡੀ ਨੇ ਖਾਧਾ ਵਾ ਪੱਤਾ ਆਹ। ਫੜ ਜਾ, ਆ ਦੇ, ਹੈਗਾ ਭਾਈ।
ਸੁੰਡੀ ਹੈਗੀ ਭਾਈ।
ਹੈਗਾ, ਹੈਗਾ, ਹੈਗਾ। ਕਿ ਤੋਤਾ ਤਾਤਾ ਖਾਂਦਾ ਹੋਊਗਾ ਸਾਲਾ ਉਹ। ਆ ਇੱਧਰ ਦੇਖ ਉਰੇ।
ਆ ਤੋਤੇ ਨਹੀਂ, ਨਹੀਂ, ਤੋਤੇ ਨੇ ਨਹੀਂ ਖਾਧੀ ਹੋਈ ਇਹ।
ਸਪਰੇ ਹੋਊਗੀ। ਇਹ ਸੁੰਡੀ ਦੀ ਉਹ ਹੈ।
ਇਹ ਸੁੰਡੀ ਦੀ ਨਿਸ਼ਾਨੀ ਸ਼ਾਮ
ਇਹ ਹੈ ਕੋਈ ਸੁੰਡੀ ਰਾਤ ਨੂੰ ਬਾਹਰ ਨਿਕਲਦੀ ਹੋਊਗੀ, ਹੁਣ ਵਿੱਚ ਵੜੀ ਵੀ ਹੋਣੀ ਹੈ।
ਵਿੱਚ ਆ ਉਹ।
ਇਹ ਨਾ ਥੋੜੀ ਧਰਤੀ ਮਾ ਚਲੇ ਜਾਂਦੀ ਹੈ ਕੁੜੀ ਚੋਦ ਦਿਨ ਮਾ।
ਹੋਰ?
ਹੈ?
ਹੁਣ ਇਹਨੇ ਇਹ ਬੂਟੇ 'ਤੇ ਥੋੜੀ ਆਉਣਾ।
ਹੋਰ ਹੁਣ ਨਵੇਂ 'ਤੇ ਜਾਣਾ ਇਹਨੇ।
ਨਵੇਂ 'ਤੇ ਜਾਊਗੀ।
ਹੈਗਾ ਕਿਸੇ ਕਿਸੇ ਨੂੰ ਮੈਂ। ਕਿਸੇ ਕਿਸੇ ਨੂੰ ਟਾਵੇਂ ਟਾਵੇਂ ਨੂੰ ਸਪਰੇ ਕਰ
ਨਹੀਂ, ਨਹੀਂ ਚਾਚੇ, ਆ ਦੇ।
ਕਰ ਦਿੰਦੇ ਸਪਰੇ ਯਾਰ ਇੱਕ। ਇੱਕ ਸਪਰੇ ਕਰ ਦਿੰਦੇ।
ਕਰਦੇ, ਕਰਦੇ। ਹੋਰ ਕੀ। ਇਹ ਸਸਤੀ ਜੋ ਮਾਰ ਦਿੰਦੀ ਇਹਨੂੰ ਤਾਂ।
ਸਸਤੀ ਜੋ ਮਾਰਨੀ ਆ, ਉਹਦੇ ਬਾਅਦ ਫਿਰ ਇੱਕ ਕਰ ਦੇਣੀ ਫਿਰ ਪਾਕੇ ਪਈ।
ਹੋਰ, ਹੋਰ।
ਇੱਕ ਕੋਰਾਜਨ ਫੇਰ ਮਾਰ ਦੇਣੀ ਇੱਕ। ਠੀਕ ਨੀ?
ਬਿਲਕੁਲ। ਕਰਾ ਦਿੰਦੇ ਸਵੇਰ ਨੂੰ। ਅੱਜ ਨੂੰ ਕਹਿਣਾ ਸਵੇਰ ਨੂੰ ਕਰਦੇ।
ਕਰਦੇ, ਕਰਦੇ। ਕਿਆ ਲੱਗਣਾ ਤਾਂ ਸਿਆੜਾਂ ਚ।
ਪੰਪ ਨਾਲ ਕਿਆ ਲੱਗਦਾ, ਕੁਛ ਨਹੀਂ ਲੱਗਦਾ।
ਕੁਛ ਵੀ ਨਹੀਂ ਲੱਗਦਾ।
1 ਘੰਟਾ ਹੀ ਲੱਗਦਾ, 2 ਸ਼ਾਮ ਨੂੰ ਕਰਾਉਂਗੇ, ਸ਼ਾਮ ਨੂੰ ਜਾਂ ਹੋਵੇ ਸਾਜਰੇ ਜਾਂ ਸ਼ਾਮ, ਪਰ ਸ਼ਾਮ ਨੂੰ ਠੀਕ ਹੈ, ਸ਼ਾਮ ਨੂੰ, ਵਧੀਆ।
ਉਹ ਸ਼ਾਮ ਨੂੰ ਕਰਾਈ।
ਜਿਹੜੀ ਸੁੰਡੀ ਵਾਲੀ ਸਪਰੇਅ ਹੈ, ਇਹ ਰਾਤ ਨੂੰ ਬਾਹਰ ਨਿਕਲਦੀ ਹੈ।
ਬਾਹਰ ਨਿਕਲਦੀ, ਫੇਰ ਰਗੜ ਹੋ ਜਾਂਦੀ ਹੈ।
ਹਾਂ, ਜਾਂ ਹੁਣ ਜੇ ਧੁੱਪ ਮਾ ਨਾ ਇਹ ਜੜ ਮਾ ਤੇੜਾ ਤੂੜਾ।
ਹੁਣ ਚਾਚਾ ਤੁਸੀਂ ਸਵੇਰੀਓ ਕਰਤੀ, ਉਹਨੇ ਜੇ ਸ਼ਾਮ ਤੱਕ ਬਾਹਰ ਨਿਕਲਣਾ ਜਾਂ ਤਾਂ ਉਹਦਾ ਅਸਰ ਲੱਗ ਲੈਣਾ।
ਹੋਰ ਆ ਦੇਖ ਲੈ, ਰੱਸੀ ਨੂੰ ਨਾ ਕੋਈ ਮੁੜ ਕੇ ਜਾਨਵਰ ਵੜਿਆ ਕੋਈ।
ਇਕੱਠੀ ਕਰ ਲੈਣੀ ਬਾਅਦ ਚੋਂ ਇਹ।
ਨਾ, ਨਾ, ਇਹਦਾ ਹੁਣ ਇਕੱਠੀ ਵੀ ਚਾਹੇ ਨਾ, ਇਕੱਠੀ ਕੇ ਜਾਂ ਤਾਂ ਬੋਦੀ ਹੋ ਜਾਣਾ ਇਹਨੇ।
ਅੱਛਾ।
ਰਾਤ ਨੂੰ ਉੱਪਰ ਮੱਕੀ ਵੱਢਣੀ ਜਾਂ ਤਾਂ ਬੋਦੀ ਬਾਦੀ ਹੋਣੀ, ਜੇ ਨਾ ਹੋਈ ਇਕੱਠੀ ਕਰਕੇ ਰੱਖ ਲੈ। ਵੈਸੇ ਇੰਨੀ ਛੇਤੀ ਜਿਹੜੀ ਵਧੀਆ ਡਿਸਕੋ ਆ ਬੋਦੀ ਨਹੀਂ ਹੁੰਦੀ, ਵਧੀਆ ਚਾਹੇ।
ਹਾਂ।
ਵਧੀਆ।
ਨਾ ਇਕੱਠੀ ਵੀ ਕਰ ਲਵੇ, ਇਹਨੂੰ ਡੰਡੇ ਵੱਲ ਲਪੇਟ ਲਵੇ।
ਇਕੱਠੀ ਕਰਨੀ ਤਾਂ ਕੋਈ ਔਖੀ ਨਹੀਂ, ਕਿਹੜਾ ਕੰਡਾ ਕੋਈ।
ਹੋਰ ਕਿਆ।
ਆਪਣਾ ਡੰਡਾ ਲੈ ਫਟਾਫਟ ਲਪੇਟ ਕੇ ਪਾਸੇ ਕਰੀ, ਠੀਕ ਨਹੀਂ? ਪਤੰਗ ਦੀ ਡੋਰ ਮੰਗਣਾ।
ਪਤੰਗ ਦੀ ਡੋਰ ਮੰਗਣਾ, ਹੋਰ ਕਿਆ।
ਹਾਂ।
ਤੇ ਤਿੰਨੇ ਇਕੱਠੀਆਂ ਨੂੰ ਲਾਜਾ ਕਰਨ।
ਹੋਰ। ਆਹ ਜੈਲੇ ਨੇ ਤਜਰਬਾ ਕਰਿਆ, ਦੇਖ ਲੈ ਕਣਕ।
ਤੇ ਆਹ ਬਾਈ ਕਣਕ ਤੁਹਾਨੂੰ ਅਸੀਂ ਪਹਿਲਾਂ ਵੀ ਦੱਸਿਆ ਤਾ।
ਹਾਂ।
ਇਹ ਜਮਾ ਹੀ ਮਤਲਬ ਝੁੰਡੇ ਤੇ ਹੈ ਨਾ।
ਝੁੰਡਿਆਂ ਜਿਹਾ ਬਸ ਚੋਪਰ ਜਿਹਾ ਫੇਰਤਾ ਨਾ ਛਿੱਟਾ।
ਝੁੰਡਿਆਂ ਵਾ ਬਾਈ ਛਿੱਟਾ ਦੇ ਕੇ ਚੋਪਰ ਫੇਰ।
ਨਹੀਂ ਕਰੀ, ਕੁਛ ਨਹੀਂ ਕਰਿਆ, ਚੋਪਰ ਜਿਹਾ ਘੁਮਾਤਾ।
ਹਾਂ ਬਈ, ਮਤਲਬ ਉਹ ਨਹੀਂ ਕਰੀ ਹੈਗੀ, ਮਿੱਟੀ ਪੱਟ ਕੇ ਨਹੀਂ ਦਾਣਾ ਲਾਇਆ।
ਹਾਂ, ਹਾਂ, ਇੱਕਣਾ ਹੀ ਤਾਂ।
ਕਣਕ ਮੈਂ ਕਹਿੰਦਾ ਜਿਹੜੀ ਪੱਟ ਕੇ ਲਾਉਂਦੇ ਆ, ਉਹਨਾਂ ਨਾਲੋਂ ਵੀ ਵਧੀਆ ਇਹ।
ਵਧੀਆ ਪਤਾ ਖੜੀ ਹੈ।
ਐਨ ਖੜੀ ਆ।
ਟੌਪ ਦੀ ਖੜੀ ਆ।
ਹਾਂ, ਐਨ। ਕਈ ਬੀਜਦੇ ਆ, ਆਪਾਂ ਆਪਣੇ ਦਿਮਾਗ ਚ ਆਹੀ ਚੱਲੀ ਜਾਂਦਾ, ਉਹ ਬੀਜਾ ਪੱਟ ਕੇ ਨਹੀਂ ਬੀਜੇ, ਉਹਨੂੰ ਦਾਣੇ ਨੂੰ ਮਿੱਟੀ ਨਹੀਂ ਲੱਗਣੀ, ਐਰਾ ਵਗੈਰਾ ਲੈ।
ਆਹ ਚੀਜ਼ ਨਿਕਲਦੀ ਦੇਖ ਲੈ ਹੁਣ ਤੂੰ। ਕੋਈ ਉਹ ਕਣਕ ਪੱਕੀ ਆ, ਹਲੇ ਬੱਕਣੀ ਆ ਵਿੱਚ, ਉਹ ਕਣਕ ਦੀ ਐਂ ਬੱਲ ਲੱਗਦੀ ਵੀ ਬੇਟਾ ਵੱਢਣ ਵਾਲੀ ਹੋਊ।
ਹਾਂ।
ਹੈ ਕਿ ਨਹੀਂ?
ਆਦੇ ਹਰੀ ਆ ਵਿੱਚ।
ਹਾਂ, ਹਲੇ ਹਰੀ ਆ ਕਣਕ।
ਉਹ ਕਹਿੰਦੇ ਨੇ ਹੁੰਦੇ ਵੀ ਕਹਿੰਦੇ ਜਦੋਂ ਕੁੰਡੀ ਪੈ ਗਈ।
ਹਾਂ, ਐ ਬੱਲ ਹੋ ਗਈ।
ਹਾਂ।
ਮੁੱਛ ਮੰਗਣਾ ਮੁੜ ਗਈ।
ਹਾਂ।
ਫੇਰ ਗੱਲ ਬਣਦੀ।
ਫੇਰ ਗੱਲ ਬਣਦੀ ਹੈ। ਇੱਕ ਉੱਥੇ ਬੈੱਡ ਵਾਲਾ ਗੰਨਾ, ਉਹ ਵੀ ਮੈਨੂੰ ਤਜਰਬਾ ਵਧੀਆ ਲੱਗਿਆ।
ਉਹ ਵੀ ਠੀਕ ਹੈ।
ਹਾਂ।
ਕਣਕ ਪੂਰੀ ਹੋ ਜਾਣੀ।
ਕਣਕ ਉਹ ਵੀ ਪੂਰੀ ਹੋ ਜਾਣੀ, ਗੰਨੇ ਦਾ ਗੰਨਾ ਹੋ ਜਾਣਾ।
ਹਾਂ। ਐ ਆ ਮਿਹਨਤ ਨਾਲ ਯਾਰ ਸਭ ਕੁਝ।
ਸਾਰਾ ਕੁਝ, ਹਾਂ।
ਹੈ ਕਿ ਨਹੀਂ? ਰੀਸ ਤਾਂ ਬਥੇਰੇ ਕਰਦੇ ਇੱਕ ਦੂਜੇ ਦੀ, ਪਰ ਰੀਸ ਹੁੰਦੀ ਨਹੀਂ।
ਹੁੰਦੀ ਨਹੀਂ।
ਮਿਹਨਤ ਨਾਲ ਸਭ ਕੁਝ ਹੈ।
ਮਿਹਨਤ ਨਾਲ ਆ।
ਜਿਹੜਾ ਬੰਦਾ ਮਿਹਨਤ ਕਰਦਾ ਨਾ, ਸਭ ਕੁਝ ਲੋਟ ਆ। ਗੰਨਾ ਉਹਦਾ ਉਹ ਲੋਟ ਆ ਜੱਲੇ ਦਾ।
ਹੋਰ।
ਵਧੀਆ ਗੰਨਾ ਉਹ ਵੀ। ਹਾਂ, ਚੱਲ ਤਾਂ ਕਰਵਾਇਆ।
ਚੱਲ ਵਧੀਆ, ਆ ਦੇ।
ਕਰਵੈਨ ਚੱਲ ਪਈ ਉਹੀ।
ਇਹ ਬਾਈ ਹੁਣ ਤੁਹਾਨੂੰ ਪਤਾ ਹੀ ਆ ਵੀ ਅੱਜ ਤੁਹਾਨੂੰ ਦੱਸਿਆ ਵੀ ਮੌਸਮ ਖਰਾਬ ਆ।
ਹੁਣ ਲੋਕ ਕਾਹਲੇ ਪੈ ਹਨਾ?
ਉਹਨੂੰ ਦੇਖਦੇ ਹੋਏ, ਹਾਂ। ਹੁਣ ਸਾਹਿਬਜੋਤ ਦੀ ਕਿਹੜੇ ਸੀ ਅੱਜ ਕੱਢਣੀ ਸੀ? ਜੇ ਕੱਲ ਮੀਂਹ ਨਾ ਦੱਸਿਆ, ਕੱਲ ਨੂੰ ਕੱਢਣੀ ਸੀ।
ਕੱਲ ਨੂੰ ਵੱਢਣੀ ਸੀ। ਉਹ ਕਹਿੰਦਾ ਮੀਂਹ ਦੱਸਿਆ ਵਾ, ਕਹਿੰਦਾ ਕੱਢਦੇ ਹੈ, ਫਰਕ ਕੁਛ ਨਹੀਂ ਤੇ ਥੋੜੀ ਜਿਹੀ ਨਰਮ ਇੰਨਾ ਨਹੀਂ ਹੈ।
ਹਾਂ। ਚੱਲ ਇਹ ਆਏ ਆ, ਨਿਕਲੀ ਜਾਂਦੀ ਆ।
ਮੈਂ ਨਿਕਲਣੇ ਵਾਲੀ ਉਹ ਹੋਣੀ ਆ ਉਹ ਤਾਂ।
ਮੈਂ ਕਹਿੰਦਾ ਲਾਤੀ ਹੋਣੀ ਗੇਟ 'ਚ ਉਹਨਾਂ ਨੇ।
ਲਾਤੀ ਹੋਣੀ ਗੇਟ 'ਚ ਹੁਣ। ਮੈਂ ਨਿਕਲਣੇ ਵਾਲੀ ਉਹ ਹੈ। ਆਏ ਉਹਨੂੰ ਬੂਟਾ ਦਿਖਾਵਾਂ ਜਿਹੜਾ ਲਾਇਆ ਤਾ ਮੈਂ ਪਪੂਲਰ ਦਾ।
ਅੱਛਾ।
ਦੇਖ ਤਾਂ ਹੋ ਜੂਗਾ ਨਾ, ਹੁਣ ਥੋੜੀ ਬਾਲਟੀ ਵੀ ਲਿਆ ਹੋਈ, ਮੈਂ ਪਾਣੀ ਪਾਉਣਾ ਵਿੱਚ, ਚਾਬੀ ਨਹੀਂ ਮੋੜਨੀ ਮੇਰੇ ਕੋਲ।
ਮੈਂ ਖੜ ਜਾ, ਪਾਣੀ ਪਾ ਦੇਣਾ ਮੈਨੂੰ ਲੱਗਦਾ।
ਹਾਂ।
ਪੈ ਜਾਣਾ ਪਾਣੀ।
ਪਾ ਕੇ ਜਾਊਂਗਾ ਨਹੀਂ।
ਪਰ ਥੋੜਾ ਪੱਤਾ ਨਿਕਲਿਆ ਵਾ ਨਾ, ਬੂਟੇ ਦਾ ਚਾਂਸ ਬਹੁਤ ਘੱਟ ਜਾਂਦਾ ਹੈ।
ਜਾਂ।
ਬੂਟੇ ਦਾ ਮੰਨ ਕੇ ਚੱਲ ਵੀ 20% ਚਾਂਸ ਰਹਿੰਦਾ, 80 ਪੈਸੇ ਖਤਮ ਹੋ ਜਾਂਦਾ ਹੈ।
ਬਿਲਕੁਲ।
ਹਰੀ ਹੋਣੇ ਦਾ। ਬੂਟਾ ਹਰਾ ਹੋ ਜੂਗਾ।
ਆ ਦੇ ਕਿੱਕਣਾ ਹਿਲਦੀ ਆ ਹਵਾ ਚ।
ਬਹੁਤ ਹਿਲਦੀ ਤਾਂ।
ਆ ਦੇਖੋ ਬਾਈ।
ਬਹੁਤ ਹਿਲਦੀ ਤਾਂ।
ਬਹਿਣਾ ਨੇ ਕਿਆ ਨੇੜੇ ਆਉਣਾ ਇਹਦੇ। ਨਹੀਂ ਬਹਿਣਾ, ਖਾ ਲੈਣੀ ਆ ਉਰੇ।
ਦੂਰ ਨੱਠਦੀਆਂ ਤਾਂ ਫਿਰ। ਜੇ ਹਿੱਲਦੀ ਹੈ ਤਾਂ ਦੂਰ ਨੱਠਦੀ ਆ, ਦੂਰ ਤੋਂ ਦੇਖ ਕੇ ਪਾਸੇ ਨੂੰ ਲੈਂਦੀ ਹੈ।
ਪਾਈਪ ਕਰ ਲਿਆ ਚੈੱਕ ਉਹ?
ਕਿਹੜਾ? ਨਹੀਂ, ਇਹ ਪਾਈਪ ਨਹੀਂ ਕਰਿਆ, ਕਰੂੰਗਾ ਜਦ ਹੁਣ ਪਪੂਲਰ ਦਾ ਪਾਣੀ ਲਾਉਂਗਾ ਜਦੇ ਕਰੂੰਗਾ, ਹੁਣ ਕਿਆ ਲੋੜ ਹੈ ਹਲੇ?
ਆਹੋ।
ਹੈ ਕਿ ਨਹੀਂ? ਹਲੇ ਕੋਈ ਲੋੜ ਨਹੀਂ ਹੈ।
ਚੱਲ।
ਦੁਪਹਿਰੇ ਨੂੰ ਸੜਕ 'ਤੇ ਕੋਈ ਨਹੀਂ ਲੱਗਦਾ, ਸਾਂਝੇ ਸਵੇਰ ਹਨੇਰੀ ਆ ਜਾਂਦੀ ਹੈ।
ਹਾਂ।
ਹੈਂ?
ਹੁਣ ਤਾਂ
ਕਿਸੇ ਨੇ ਨਹੀਂ ਲੱਗਣਾ ਦੁਪਹਿਰੇ ਨੂੰ।
ਹੋਰ ਆ ਮੰਡ ਸਾਈਡ ਹੁਣ ਰੋਪੜੇ ਆ ਗਿਆ। ਲਾਈਟ ਹੀ ਲਾਈਟ ਲੱਗੀ ਹੋਈ ਆ। ਹਵਾ ਚੱਲ ਚੜ ਗਈ ਹੁਣ, ਲੱਗ ਗਈ ਚੜਨ ਬਾਈ।
ਹਵਾ ਚੜੂਗੀ। ਹਵਾ ਘੁੰਮ ਗਈ ਯਾਰ।
ਇੱਧਰ ਦੀ ਉਹ ਆ।
ਆਹੀ ਆ ਇਹ?
ਹਾਂ।
ਮੈਨੂੰ ਪਤਾ ਵੀ ਘੁੰਮ ਗਈ ਸਾਲੀ ਇਹ।
ਨਹੀਂ, ਨਹੀਂ।
ਯਾਰ, ਤੂੰ ਕਹੀ ਜਾਂਦਾ।
ਇੱਧਰ ਦੀ ਆ।
ਆਗੇ ਪਾਸੇ ਬਾਅਦ ਮੁੜੇ। ਠੀਕ ਜੀ ਉਹ ਆਇਆ।
ਠੀਕ ਜੀ ਉਹ ਆ। ਹਾਂਜੀ।
ਆਹ ਬੂਟਾ ਲਾਇਆ ਮੈਂ, ਹੈਗਾ ਹਰਾ ਹਲੇ।
ਕਿਹੜਾ ਆ?
ਉਹ ਲਾਇਆ।
ਅੱਛਾ।
ਉਹ ਪਾਣੀ ਦਾ ਉਦੋਂ ਨਾ 10 ਵਾਰੀ ਪਾ ਲਿਆ ਇੱਥੇ, ਇੱਥੇ ਦੇ ਪਾਣੀ ਦੇ ਬੱਕਰੀ ਦਾ ਉਧਰ ਵੀ ਲੈ ਗਿਆ ਮੈਂ ਪਾਣੀ ਕੱਢ ਕੇ। ਹਾਂ। ਹਾਂ, ਹਰਾ ਹੋ ਗਿਆ। ਹਾਂ ਤਾਂ ਹਰਾ ਹੈ, ਬਾਕੀ ਪਤਾ ਨਹੀਂ ਹੈਗਾ, ਚਾਂਸ ਬਹੁਤ ਘੱਟ ਹੁੰਦੇ ਆ।
ਜਿਹੜੇ ਨੂੰ ਬਾਈ ਪੱਤਾ ਆ ਗਿਆ, ਉਹਦਾ ਸਾਹਿਬਜੋਤ ਦੇ ਲੱਗੇ ਨੇ ਸੁੱਕ ਗਏ।
ਚੱਲ ਇੱਕੇ ਆ, ਫਿਰ ਸੁੱਕ ਗਿਆ, ਸੁੱਕ ਜੂਗੇ।
ਆਹ ਇੱਕ ਦਾ ਗਿਆ ਹੈ।
ਹੈ ਕਿ ਨਹੀਂ?
ਤੈਨੂੰ ਤਾਂ ਇਹ ਤੇ ਐਂ ਤਾਂ ਵੀ ਮੇਰੇ ਕੋਲ ਪਏ ਆ।
ਹਾਂ।
ਵੀ ਉੱਥੇ ਵੀ ਸੁੱਕਣੇ ਹੀ ਆ, ਇੱਥੇ ਸੁੱਕ ਲੂੰਗਾ।
ਸਾਰਾ ਪਾਣੀ ਚ ਚਾਹੀਦਾ, ਫੇਰ ਹੋ ਜਾਂਦਾ। ਸਮਝਿਆ ਗੱਲ?
ਸਾਰਾ ਡੁਬੋਇਆ ਪਿਆ।
ਸਾਰਾ ਡੁਬੋਇਆ, ਪਾਣੀ ਹਰ ਵਕਤ ਹੀ ਖੜਾ ਰਹੀ ਦੀ ਜੜ ਚ।
ਅੱਛਾ।
ਪਾਣੀ ਸੁੱਕਾ ਹੀ ਨਾ ਬਸ। 10 ਦਿਨ ਇੱਕ ਨਾ ਲੱਗ ਗਿਆ, ਫੇਰ ਨਹੀਂ ਬੂਟਾ ਸੁੱਕਦਾ।
ਇੱਕ ਬਾਈ ਆਇਆ, ਮੈਨੂੰ ਫੋਨ ਆਇਆ ਤਾ, ਉਹ ਕਹਿੰਦਾ ਚਾਹੇ ਤੂੰ ਅਪ੍ਰੈਲ ਚ ਲਾ ਲਾ, ਬੂਟਾ ਡੁੱਬਿਆ ਪਿਆ ਹੋਵੇ।
ਉਹ ਫਿਰ ਪੱਤਾ ਨਾ ਨਿਕਲਿਆ।
ਪੱਤਾ ਨਾ ਆਵੇ।
ਪੱਤਾ ਨਹੀਂ ਨਿਕਲਿਆ ਹੁੰਦਾ, ਪੱਤੇ ਨਿਕਲੇ ਵੇ ਦੀ ਗੱਲ ਕਰਦਾ।
ਮੈਂ ਕਿਹਾ ਸਾਡੇ ਵੀ ਟੋਬੇ 'ਚ ਡੁਬੋ ਰੱਖਦੇ ਆ।
ਆਹੋ ਫਿਰ। ਆਪਣੇ ਵੀ ਟੋਬੇ ਮੇ ਡੁਬੋਇਆ ਹੋਇਆ ਤਾਂ।
ਹਾਂ।
ਸੁੱਕਣੇ ਹੀ ਲਾਏ ਕੱਢ ਕੇ ਜਿਹਨੇ ਲਾਏ ਆ।
ਹੋਰ।
ਜਦ ਹੁਣ ਪੱਤਾ ਨਿਕਲਿਆ ਫੇਰ ਚਾਂਸ ਘਟਦਾ।
ਫੇਰ ਘਟ ਜਾਂਦੇ ਆ।
ਹਾਂ। ਫੇਰ ਜੜ ਚੱਲ ਵੀ ਸਮਝ ਲਈ ਦੀ।
ਹਾਂ।
ਹੈ ਕਿ ਨਹੀਂ?
ਚੱਲੀਏ, ਉਹ ਵੀ ਕਰਤਾ ਉਹਨਾਂ ਨੇ ਵਿਹਲਾ ਕੰਮ।
ਚੱਲੀਏ? ਚੱਲ ਚੱਲੀਏ।
ਹਵਾ ਦੇਖ ਕਿਹੜੇ ਹਿਸਾਬ ਚੱਲਦੀ।
ਵਧੀਆ ਪੂਰੀ। ਅੱਗ ਵੀ ਲਾਉਣੀ ਨੇ, ਜਦ ਖੜ ਗਿਆ ਦੱਖਣ ਨਾ, ਹਾਂ। ਅੱਗ ਲੱਗ ਜਾਣੀ ਸਾਲੀ ਫਿਰ।
ਹੋਰ।
ਅੱਗ, ਦੱਖਣ ਗਰਮ ਹੁੰਦਾ।
ਗਰਮ ਹੁੰਦਾ ਹੈ।
ਜੇ ਹਵਾ ਖੜ ਗਈ, ਫਿਰ ਗਰਮੀ ਦੇਖੀ ਕਿਹੜੇ ਹਿਸਾਬ ਨਾਲ ਹੋਣੀ ਹੈ, ਦੱਖਣ ਚੱਲਿਆ ਪਿਆ।
ਉਹ ਗਰਮੀ ਗੁਰਮੀ ਤਾਂ ਹੋਰ ਵੀ ਬਸ ਹੁਣ ਲੰਘ ਜਾਵੇ।
ਉਹ ਤਾਂ ਹੈ।
ਹੁਣ ਕੰਮ ਤੂੰ ਐਂ ਦੇਖ ਲੈ ਵੀ ਚਾਚੇ ਸਿਰੇ ਹੀ ਗਿਆ ਪਿਆ।
ਕੰਮ ਤਾਂ ਹੁਣ ਸਿਰੇ ਹੀ ਆ ਯਾਰ।
ਅੱਖਾਂ ਪੱਕ ਗਈਆਂ।
ਹੋਰ ਅੱਖਾਂ ਪੱਕ ਜਾਂਦੀ, ਪੱਕੇ ਜਾਂਦੇ, 6 ਮਹੀਨੇ ਹੋ ਗਏ।
6 ਮਹੀਨੇ ਹੋ ਗਏ।
ਹਾਂ।
ਤੇਲਾ ਆ ਗਿਆ, ਆਹ ਆ ਗਿਆ।
ਹਾਂ, ਤੇਲਾ ਆ ਗਿਆ, ਉਹ ਗੁੰਗੀ ਆ ਗਈ।
ਹਾਂ।
ਹੈਂ?
ਹੋਰ ਕਿਆ?
ਹਾਂ।
ਹੁਣ ਕੰਮ ਐਨ ਗਿਆ ਪਿਆ ਬਸ ਵੀ ਵੱਟਣੇ ਪਰ।
ਹਾਂ।
ਚੱਲ, ਹਰੇਕ ਸਾਲ ਹੀ ਕਰਦਾ ਹੁੰਦਾ ਇੰਨਾ ਕੁ ਤਾਂ ਇਹ।
ਹਾਂ।
ਖੜਕਾ ਦੜਕਾ।
ਠੀਕ ਹੈ।